ਬੇਟੇ ਦਾ ਨਾਮ ਅਰਸ਼ਪ੍ਰੀਤ ਸਿੰਘ ਆ। ਸਾਨੂੰ ਕੱਲ 7:30 ਵਜੇ ਪਤਾ ਲੱਗਿਆ ਤੇ ਕਿਉਂਕਿ ਉਧਰੋਂ ਵਿਨੀਪੈਗ ਤੋਂ ਉਤਰ ਰਹੇ ਸੀ ਗੱਡੀ ਲੈ ਕੇ, ਆਪ ਉਹ ਸੁੱਤੇ ਪਏ ਸੀ। ਦੂਜਾ ਮੁੰਡਾ ਜਿਹਦੀ ਡੈਥ ਹੋਈ, ਉਹ ਚਲਾ ਰਿਹਾ ਸੀਗਾ ਜੀ। ਇੱਧਰੋਂ ਇੱਕ ਟਰਾਲਾ ਚੜ੍ਹਦਾ ਸੀ, ਉਹ ਹਰਿਆਣੇ ਦੇ ਸੀ। ਬਸ ਆਪਸ ਵਿੱਚ ਸਿੱਧੀ ਟੱਕਰ ਹੋ ਗਈ। ਤਾਂ ਵਿਚਾਰਾ ਪਿਆ ਸੀ ਮਗਰ, ਬੇਟਾ ਮੇਰਾ ਦੂਜਾ ਮੁੰਡਾ ਹੈ, ਉਹ ਪਿਆ ਸੁੱਤਾ ਹੀ ਰਹਿ ਗਿਆ ਜੀ। ਸਿਰ 'ਤੇ ਸੱਟ ਆ ਉਹਦੇ।
ਠੀਕ ਹੈ, ਦੋ ਜਣੇ ਸੀਗੇ?
ਹਾਂਜੀ, ਦੋ ਜਣੇ ਸੀ।
ਤੇ ਕਿੰਨੀ ਦੇਰ ਹੋ ਗਈ ਸੀ ਬੇਟੇ ਨੂੰ ਉੱਥੇ ਗਏ ਨੂੰ?
ਹੁਣ 3.75 ਸਾਲ ਹੋ ਗਏ ਜੀ।
ਹੁਣ ਵਰਕ ਪਰਮਿਟ ਤੇ ਸੀ?
21 ਚ ਗਏ। ਹਾਂਜੀ, ਹੁਣ ਵਰਕ ਪਰਮਿਟ ਤੇ ਸੀ।
ਠੀਕ ਹੈ। ਤੇ ਕੱਲਾ ਕੱਲਾ ਮੁੰਡਾ ਸੀ ਤੁਹਾਡਾ ਇਹ?
ਹਾਂਜੀ, ਇੱਕੋ ਹੀ ਬੇਟਾ ਸੀਗਾ ਜੀ।
ਤੁਸੀਂ ਇੱਥੇ ਖੇਤੀ ਕਰਦੇ ਹੋ?
ਹਾਂਜੀ, 23 ਸਾਲ ਦੀ ਉਮਰ ਆ, 24ਵਾਂ ਸਾਲ ਲੱਗਿਆ ਪਿਆ ਉਹਨਾਂ ਨੂੰ। ਹਾਂਜੀ।
ਉਹ ਜੀ, ਮੇਰਾ ਨਾਮ ਸੁਖਦੇਵ ਸਿੰਘ ਹੈ। ਇਹ ਮੁੰਡਾ ਜੀ 3.75 ਸਾਲ ਤੋਂ ਕੈਨੇਡਾ ਦੇ ਵਿੱਚ ਪੜ੍ਹਨ ਲਈ ਗਿਆ ਸੀ ਤੇ ਹੁਣ ਵਰਕ ਪਰਮਿਟ 'ਤੇ ਕੰਮ ਕਰ ਰਿਹਾ ਸੀ। ਇਹ ਟਰਾਲੇ 'ਤੇ ਕੰਮ ਕਰਦਾ ਸੀ। ਟਰਾਲਿਆਂ ਦੇ ਆਪਸ ਵਿੱਚ ਹੀ ਦੋ ਟਰਾਲਿਆਂ ਦੀ ਟੱਕਰ ਹੋਣ ਦੇ ਨਾਲ ਇਹ ਵਿਚਾਰਾ ਸੁੱਤਾ ਪਿਆ ਸੀ, ਦੂਜਾ ਡਰਾਈਵਰ ਚਲਾਉਂਦਾ ਸੀ। ਤੇ ਸਾਨੂੰ ਤਾਂ ਕੱਲ੍ਹ ਸ਼ਾਮ ਨੂੰ ਸਵੇਰੇ ਪਤਾ ਲੱਗਿਆ ਵੀ ਮੁੰਡੇ ਦੀ ਮੌਤ ਹੋ ਗਈ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਗਰੀਬ ਪਰਿਵਾਰ ਦਾ ਇੱਕੋ ਇੱਕ ਬੱਚਾ ਸੀ, ਇਹਨਾਂ ਦੀ ਮਦਦ ਕੀਤੀ ਜਾਵੇ। ਇਹਨਾਂ ਨੂੰ ਵਿਚਾਰਿਆਂ ਨੂੰ ਸਾਰਾ ਕੋਈ ਨਾ ਕੁਛ ਸਰਕਾਰ ਵੱਲੋਂ ਹੌਸਲਾ ਅਫਜ਼ਾਈ ਕੀਤੀ ਜਾਵੇ। ਸਾਡੀ ਤਾਂ ਇਹੀ ਬੇਨਤੀ ਆ ਵੀ ਉਹਦੀ ਲਾਸ਼ ਇੱਥੇ ਪਹੁੰਚਦੀ ਕੀਤੀ ਜਾਵੇ ਤੇ ਅਸੀਂ ਉਹਦੀ ਕਿਰਿਆ ਕਰਮ ਕਰ ਸਕੀਏ। ਸਾਡੀ ਤਾਂ ਇਹੀ ਬੇਨਤੀ ਆ ਜੀ।